ਆਜੋ ਜੀ, ਤੁਹਾਨੂੰ ਦਿਖਾਉਣੇ ਆ ਜੀ ਪਿੰਡ ਵੱਡੇ ਸਭਰਾ ਦੇ ਵਿੱਚ ਜਿਹੜਾ ਚੱਲ ਰਿਹਾ ਜੀ ਮੇਲਾ ਧੰਨ ਧੰਨ ਬਾਬਾ ਬੀਰ ਸਿੰਘ ਜੀ ਦਾ, ਜੋ ਸ਼ਹੀਦੀ ਦਿਹਾੜਾ ਹੈ ਜੀ, ਮਨਾਇਆ ਜਾ ਰਿਹਾ ਜੀ। ਆਜੋ ਸਾਰਾ ਤੁਹਾਨੂੰ ਦਿਖਾਉਣੇ ਆ ਜੀ ਥੋੜਾ ਥੋੜਾ। ਆ ਮੁੰਡੇ ਗੱਭਰੂ ਸਭਰਾਵਾਂ ਦੇ, ਪੱਗਾਂ ਪੋਜਵੀਆਂ ਵਾਲੇ ਮੁੰਡੇ। ਬਾਕੀ ਇਹ ਬੱਸ ਆ ਜੀ ਜਿਹੜੀ ਪੱਟੀ ਤੋਂ ਸਭਰਾ ਚੱਲਦੀ ਆ ਜੀ। ਤੇ ਬਾਕੀ ਆਜੋ ਸਾਰਾ ਦੇਖਦੇ ਆ ਅੱਗੇ ਦੇ ਹਾਲਾਤ ਕੀ ਆ ਮੇਲੇ ਦੇ ਜੀ। ਬਾਕੀ ਇਸ ਸਾਈਡ ਤੇ ਠੀਕ ਹੈ ਜੀ, ਠੀਕ ਹੈ, ਠੀਕ ਆ। ਬਣਾ ਲਈ, ਬਣਾ ਲਈ ਬੱਸ ਦੀ, ਪਹਿਲੋਂ ਤੇਰੀ ਬੱਸ ਦੀ ਬਣਾਈ ਆ। ਤੇ ਆਜੋ ਬਾਈ ਜੀ, ਲੱਗੀ ਹੋਈ ਆ ਛਬੀਲ ਜਿਹੜੀ ਕਾਫੀ ਸਮੇਂ ਤੋਂ ਜਿਹੜੇ ਲਾ ਰਿਹਾ ਜੀ। ਤੇ ਬੱਸ ਅੱਡੇ ਦੇ ਵਿੱਚ ਰੰਗ ਵੀ ਵੀਰਾਂ ਵੱਲੋਂ ਕੀਤਾ ਗਿਆ ਤੇ ਛਬੀਲ ਲਾਉਣੀ ਨਹੀਂ ਯੋਧੂ ਕੇ ਪਰਿਵਾਰ। ਹਾਂਜੀ ਹਾਂਜੀ ਅਫਸਰੋ, ਕੀ ਹਾਲ ਆ? ਤੇ ਇੱਧਰ ਵੀ ਪੂਰਾ ਕਰਾਇਣ ਦੁਕਾਨਾਂ ਬਾਬਿਆਂ ਨੇ ਕਰਾਂ ਧੰਨ ਧੰਨ ਕਰਾਈ ਪਈ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਵਧੀਆ ਅਫਸਰੋ, ਵਧੀਆ। ਤੇ ਆਜੋ ਸਾਰਾ ਬਾਜ਼ਾਰ ਫੁੱਲ ਆ ਜੀ। ਤੇ ਇਸ ਸਾਈਡ ਤੇ ਯੋਧੂ ਦਾ ਪਰਿਵਾਰ ਜਿਹੜਾ ਹਰ ਸਾਲ ਬਾਈ ਜੀ ਛਬੀਲ ਲਾਉਂਦਾ ਹੈ ਜੀ, ਭੈਣਾਂ ਸੇਵਾ ਕਰਦੀਆਂ, ਨਾਲ ਦੀ ਨਾਲ ਚੱਲ ਰਿਹਾ ਕੰਮ। ਤੇ ਹਰ ਇੱਕ ਵੀਰਾ ਦੇਖ ਸਕਦੇ ਆ ਜੀ, ਇੱਥੇ ਗਰਮੀ ਬਹੁਤ ਆ ਤੇ ਸ਼ੁਰੂਆਤ ਬਾਈ ਜੀ ਇੱਥੋਂ ਹੀ ਹੁੰਦੀ ਆ ਜੀ। ਤੇ ਦੇਖੀ ਚਲੋ ਮੁੰਡੇ ਕਰ ਰਹੇ ਆ ਸੇਵਾ ਸਾਰੇ। ਬਾਕੀ ਆਜੋ ਤੁਹਾਨੂੰ ਅੱਗੇ ਵੀ ਦਿਖਾਉਣੇ ਆ ਜੀ। ਬਾਕੀ ਤੁਸੀਂ ਦੇਖ ਸਕਦੇ ਆ ਜੀ ਬਾਜ਼ਾਰ ਜਿਹੜਾ ਫੁੱਲ ਆ ਤੇ ਸੰਗਤਾਂ ਜਾ ਰਹੀਆਂ ਜੀ। ਤੇ ਛਬੀਲ ਬਾਈ ਜੀ ਕਰਾਇਣ ਧੰਨ ਧੰਨ ਕਰਾਈ ਜਾਂਦੇ ਆ ਯੋਧੂ ਕੇ ਵੀਰ, ਵੱਡਾ ਪਰਿਵਾਰ ਆ ਜੀ। ਤੇ ਸੁਨੀਲ ਸਪੈਸ਼ਲ ਕੁਲਚਾ ਅੰਮ੍ਰਿਤਸਰੀ। ਬਾਕੀ ਵੇਖੋ ਪੂਰੇ ਕਰਾਂ ਖਿਡੌਣੇ ਵਾਲੀਆਂ ਦੁਕਾਨਾਂ ਪੂਰੀਆਂ ਸਜਾਈਆਂ ਹੋਈਆਂ ਜੀ। ਇੱਧਰ ਬਾਈ ਸਾਡਾ ਮੋਟੂ ਸਮੋਸਿਆਂ ਵਾਲਾ ਦੇਸੀ ਘਿਓ ਦੇ ਜਲੇਬ ਤੇ ਸਮੋਸੇ ਕੱਢ ਰਿਹਾ ਅੱਜ। ਕਿਵੇਂ ਆ? ਸਭ ਤੋਂ ਪੁਰਾਣੀ ਤੇ ਮਸ਼ਹੂਰ ਦੁਕਾਨ ਆ ਬਾਈ ਜੀ ਭਰਾ ਦੀ। ਤੇ ਇੱਧਰ ਪਕੌੜੇ ਬਾਈ ਨੇ ਕੱਢਦੇ ਆ ਤੇ ਸਮੋਸੇ। ਠੀਕ ਆ ਜੀ, ਇਹ ਦੁਕਾਨ ਆ ਬਾਈ ਮੋਟੂ ਦੀ ਹੈ। ਇੱਧਰ ਦੇਖ ਸਕਦੇ ਆ ਤੁਸੀਂ ਖਿਡੌਣੇ ਬਣਦੇ ਬਾਈ ਜੀ, ਜਲੇਬ ਗਰਮਾ ਗਰਮ ਵੇਖੋ ਗਰਾਂ ਗਰਾਂ ਮੇਲੇ ਦੀ ਵੀਰ ਸਾਡੇ ਇਹ ਲੱਗੇ ਹੋਇਆ। ਤੇ ਬਾਕੀ ਹਰ ਇੱਕ ਚੀਜ਼ ਦੇਖ ਸਕਦੇ ਆ ਤੁਸੀਂ ਪਿੰਡ ਵੱਡੇ ਸਭਰਾ ਦੇ ਵਿੱਚ ਜਿਹੜਾ ਮੇਲਾ ਹਰ ਸਾਲ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ। ਤੇ ਭਰਾ ਸਾਡਾ ਜਲੇਬ, ਹੋਰ ਕਾਕੂ ਕੀ ਹਾਲ ਆ? ਜਲੇਬ ਕੱਢ ਰਿਹਾ ਜੀ।
ਆਪਣੀ ਦੁਕਾਨ ਦੀ ਬਣਾ ਦੇਣੀ ਸੀ।
ਬਣਾ ਦੇ ਉਹ ਸਰ, ਬਣਾ ਲਏ ਆ ਉਧਰੋਂ। ਠੀਕ ਆ, ਠੀਕ ਆ। ਤੇ ਇੱਧਰ ਬਾਈ ਚੱਲ ਰਿਹਾ ਕੰਮ ਟਿੱਕੀਆਂ ਦਾ, ਬਰਗਰਾਂ ਦਾ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਦੇਖ ਸਕਦੇ ਆ ਜੀ, ਬੇੜੀ ਵਾਲੀ ਕਿਸ਼ਤੀ ਝੂਟੇ ਦੇ ਰਹੀ ਆ ਜੀ ਤੇ ਇੱਧਰ ਪਾਪੜ ਤੇ ਚਸ਼ਮਾ ਚੱਲ ਰਿਹਾ ਜੀ। ਲਓ ਛੋਟੂ, ਚਸ਼ਮੇ ਬਾਈ ਜੀ ਖਰੀਦੋ ਕਿਰਾਂ, ਦੇਖ ਸਕਦੇ ਆ ਤੇ ਕੰਨ ਨੱਕ ਬਿਨਾਂ ਦਰਦ ਤੋਂ ਵਿੰਨੇ ਜਾਂਦੇ ਆ। ਦੇਖ ਸਕਦੇ ਆ ਜੀ, ਇੱਧਰ ਜੂਸ ਵਾਲਾ ਸਭਰਾਵਾਂ ਵਾਲੇ ਲੱਗੇ ਹੋਏ ਆ ਜੀ, ਦਾਦਾ ਪੋਤਰਾ। ਵਧੀਆ ਜੀ ਵਧੀਆ। ਹੋਰ ਅਫਸਰੋ, ਕੀ ਹਾਲ ਆ? ਹਾਂ, ਕਰਾ ਧੰਨ ਧੰਨ ਹੋਈ ਪਈ ਆ। ਤੇ ਹੋਰ ਠੀਕ ਠਾਕ ਏ? ਹੋਰ ਕਰਾਂ ਐ ਪੀਨੇ ਪੀਨੇ ਲਾਈਏ ਗੇੜਾ ਕਰਾਂ। ਤੇ ਆ ਦਾਦਾ ਵੀ ਨਾਲ ਆ ਤੇ ਪੋਤਰਾ, ਦੋਨੇ ਮਿਹਨਤ ਕਰਦੇ ਆ ਤੇ ਇਹਨਾਂ ਦੇ ਬਾਪੂ ਜੀ ਵੀ ਕਰਦੇ ਆ। ਤੇ ਇਸ ਸਾਈਡ ਤੇ ਬਾਈ ਜੀ ਕੇਲੇ ਦਾ ਜੂਸ, ਅੰਬਾਂ ਦਾ ਜੂਸ ਜਿਹੜਾ ਵੱਡੇ ਵੱਡੇ ਦੇਗਵਾਰ ਭਰੇ ਹੋਏ ਆ ਤੇ ਸੰਗਤਾਂ ਛਕ ਰਹੀਆਂ ਜੀ। ਕਿਰਪਾ ਹੈ ਮਾਲਕ ਦੀ। ਵੱਡੇ ਵੱਡੇ ਦੇਗਵਾਰ ਦੇਖ ਸਕਦੇ ਆ, ਸੇਵਾਦਾਰ ਸੇਵਾ ਤੇ ਲੱਗੇ ਹੋਏ ਆ ਜੀ ਸਾਰੇ ਭਰਾ। ਬਾਕੀ ਆਜੋ, ਸਾਰਾ ਮੇਲਾ ਤੁਹਾਨੂੰ ਦਿਖਾਵਾਂਗੇ ਸਹੀ ਸਹੀ। ਵਧੀਆ ਜੀ ਵਧੀਆ। ਸੇਵਾਦਾਰ ਸੇਵਾ ਦੇਖੋ ਕਰਦੇ ਆ ਵੀਰ ਸਾਰੇ, ਵੇਖੋ ਬੜੀ ਸ਼ਰਧਾ ਨਾਲ ਸੇਵਾ ਕਰ ਰਹੇ ਆ। ਬਾਈ ਦਾਸੂ ਵਾਲੀ ਆ, ਦਦੇਹਰ ਸਾਹਿਬ ਵਾਲੇ। ਬਾਕੀ ਆ ਵੀਰ ਹਰ ਸਾਲ ਬਾਈ ਜੀ ਇੱਥੇ ਚੱਲਦਾ ਕੰਮ ਸਾਰਾ। ਹੋਰ ਜੀ ਕੀ ਹਾਲ ਵੀਰ ਜੀ? ਮੈਂ ਕਿਰਪਾ ਜੀ ਕਿਰਪਾ। ਤੇ ਇਹ ਗੇਟ ਤੋਂ ਐਂਟਰੀ ਹੁੰਦੀ ਹੈ ਜੀ ਗੁਰਦੁਆਰਾ ਸਾਹਿਬ। ਕਿੰਨੀ ਸੰਗਤ ਦੇਖ ਸਕਦੇ ਤੁਸੀਂ ਭੀੜ। ਇਸ ਸਾਈਡਾਂ ਵੀ ਸਾਰੀਆਂ ਭਰੀਆਂ ਹੋਈਆਂ ਜੀ। ਬਈ ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਠਾਕ ਆ? ਹੋਰ ਲੈ ਆਇਆ ਸਮਾਨ? ਹਾਂ ਹਾਂ, ਵਧੀਆ ਵਧੀਆ। ਬਾਕੀ ਇਧਰ ਬਰਫ਼ ਦੇ ਗੋਲੇ ਭਰਾ ਹਰ ਸਾਲ ਲਾਉਂਦਾ ਦੁਕਾਨ ਇੱਥੇ। ਤੇ ਪਹਿਲੋਂ ਬਾਈ ਜੀ ਇੱਥੇ ਹੁੰਦੀ ਸੀ ਗੋਲ ਗੱਪਿਆਂ ਦੀ ਦੁਕਾਨ। ਬਾਕੀ ਸਾਰਾ ਸਟੀਲ ਦੇ ਦੇਖੋ ਭਾਂਡੇ ਬਾਈ ਜੀ, ਦੁਕਾਨਾਂ ਐਨ ਭਰੀਆਂ ਹੋਈਆਂ ਬਾਈ ਜੀ, ਕਿਉਂਕਿ ਜਦੋਂ ਵੀ ਕੋਈ ਮੇਲਾ ਹੁੰਦਾ ਹੈ ਤਾਂ। ਬਾਕੀ ਸਾਰਾ ਮੇਲਾ ਬਾਜ਼ਾਰ ਤੁਸੀਂ ਦੇਖ ਸਕਦੇ ਆ ਜੀ, ਪੂਰਾ ਫੁੱਲ ਆ।
ਬਾਕੀ ਸਾਰੇ ਵੇਖ ਲਓ ਜੀ, ਪਰਸ ਕੋਈ ਵੀ ਖਰੀਦ ਸਕਦਾ, ਹਰ ਤਰ੍ਹਾਂ ਤਰ੍ਹਾਂ ਦੇ ਪਰਸ। ਤੇ ਇਧਰ ਭੈਣਾਂ ਸਾਡੀਆਂ ਬੀਬੀਆਂ ਵੇਖੋ ਖਰੀਦ ਰਹੀਆਂ ਸਮਾਨ। ਬਹੁਤ ਸੋਹਣਾ ਜਿਹੜਾ ਮੇਲਾ ਸਤਾਈ ਵਿਸਾਖ ਦਾ ਜਿਹੜਾ ਇਹ ਮਨਾਇਆ ਜਾਂਦਾ ਜੀ, ਬੜੀ ਸ਼ਰਧਾ ਦੇ ਨਾਲ ਇਹ ਮਾਝੇ ਦੇ ਵਿੱਚ ਮਨਾਇਆ ਜਾਂਦਾ ਹੈ ਜੀ। ਦੇਖ ਸਕਦੇ ਆ ਤੁਸੀਂ ਸਾਰਾ ਬਾਜ਼ਾਰ ਬਾਈ ਜੀ ਕਰਾਂ ਫੁੱਲ ਆ ਜੀ ਪੂਰਾ, ਹਰ ਇੱਕ ਸਮਾਨ ਹੋਰ ਜੀ ਮਿਲਦਾ ਹੈ ਜੀ। ਤੇ ਗੱਡੀਆਂ ਸਾਡੇ ਹਰ ਇੱਕ ਸਮਾਨ ਰੱਖਿਆ ਹੋਇਆ। ਵੀਡੀਓ ਬਾਈ ਜੀ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰੀ ਜਾਏ ਜੇ ਭਰਾ। ਜਿਹੜਾ ਇਹ ਬਾਜ਼ਾਰ ਬਾਈ ਜੀ ਫੁੱਲ ਰਹਿੰਦਾ ਜੀ ਮੇਲੇ 'ਚ, ਤਿੰਨ ਦਿਨ ਪਹਿਲੋਂ ਬਾਈ ਜੀ ਜਗ੍ਹਾ ਮੱਲੀ ਜਾਂਦੀ ਆ। ਤੇ ਇੱਧਰ ਬਾਈ ਜੀ ਕਰਾਂ ਵੇਖੋ ਮਿਕਸੀਆਂ, ਭਾਂਡੇ, ਅਲੱਗ-ਅਲੱਗ ਬਰਤਨ, ਕੱਪ ਨਵੇਂ ਨਵੇਂ ਡਿਜ਼ਾਈਨ ਦੇ ਬਾਈ ਜੀ ਤਿਆਰ ਆ ਕਰਾਂ ਹਰ ਇੱਕ ਚੀਜ਼। ਇੱਧਰ ਬਾਈ ਜੀ ਪਲਾਸਟਿਕ ਦੇ ਭਾਂਡੇ ਦੇਖੋ ਜੀ, ਬੈਗ ਬੜੇ ਵਧੀਆ, ਆਪਾਂ ਆਮ ਬੰਦੇ ਇਹ ਬੈਗ ਘਰਾਂ ਦੇ ਵਿੱਚ ਵਰਤਦੇ ਆ ਵੀ ਸਿਆਣੀਆਂ ਬੀਬੀਆਂ। ਤੇ ਇੱਧਰ ਭਾਊ ਨੇ ਕਰਾਂ ਵੇਖੋ ਕਾਂਟੇ, ਕੋਕੇ, ਹਰ ਤਰ੍ਹਾਂ ਦੇ ਝੁਮਕੇ ਬਾਈ ਜੀ ਰੱਖੇ ਆ। ਚੂੜੀਆਂ ਭਰਾ ਨੇ ਕਰਾਂ ਦੂਰ ਵੇਖੋ ਸਟੀਲ ਦੇ ਬਰਤਨ ਆ ਜਾਂਦੇ ਆ, ਅੱਗੇ ਚੂੜਾ ਆ ਜਾਂਦਾ ਬਾਈ ਜੀ,
ਕੰਨ ਵੀ ਮਿਲਦੇ ਕੰਨ।
ਕੰਨ ਵੀ ਮਿਲਦਾ ਭਰਾ ਦਾ ਵੀ ਸਾਰਾ ਕੰਮ ਬਿਨਾਂ ਦਰਦ ਤੋਂ। ਹੋਰ ਕੀ ਗੱਲ ਹੋ ਗਈ ਜੇ?
ਇਹ ਡਿੱਗ ਗਏ ਸੀ ਭਾਜੀ।
ਕੋਈ ਗੱਲ ਨਹੀਂ, ਕੋਈ ਠੀਕ ਆ ਨਾ, ਕੋਈ ਗੱਲ ਨਹੀਂ, ਹੋ ਜਾਂਦਾ। ਤੇ ਬਾਈ ਜੀ ਤਰ੍ਹਾਂ ਦੇਖੋ ਨਾਲ ਵੀਡੀਓ ਸ਼ੇਅਰ ਕਰ ਚਲੋ। ਬਾਕੀ ਰੁਮਾਲ ਦੇਖੋ ਭਰਾ ਦੇ ਕੋਲ, ਕਿਆ ਬਾਤ ਹੈ ਜੀ, ਵੱਡੇ ਵੱਡੇ ਰੁਮਾਲ, ਪੱਗ ਬੰਨਣੀ ਹੋਵੇ ਤਾਂ ਬਹੁਤ ਸੋਹਣੇ ਰੁਮਾਲ ਆ। ਤੇ ਇੱਧਰ ਛਾਲਾਂ ਮਾਰ ਰਿਹਾ ਯੋਧੇ। ਇੱਧਰ ਭਾਊ ਨੇ ਰੱਖਿਆ ਸਾਰਾ ਸਮਾਨ ਕਰਾਂ ਛਾਪਾਂ ਛੱਲੇ, ਛਾਪਾਂ ਛੱਲੇ ਤਾਂ ਲੈ ਆਏ ਦਿਲ ਵੀ ਸਾਡਾ। ਹੋਰ ਭਾਊ ਕੀ ਹਾਲ ਆ? ਕਿਹੜਾ ਇਲਾਕਾ?
ਫਰੀਦਕੋਟ ਜ਼ਿਲ੍ਹਾ ਜੀ।
ਵਾਹ ਜੱਟਾ ਵਾਹ, ਫਰੀਦਕੋਟ ਬੜੀ ਦੂਰੋਂ ਆਏ ਯਾਰ।
ਫਰੀਦਕੋਟ ਕੱਲ ਨੈਟ ਬੰਦ ਕੀਤੇ ਗਏ ਸੀ ਨਾ? ਕੱਲ ਕੋਟਕਪੂਰੇ ਵੀ ਬੰਦ ਸੀ।
ਸੇਲ ਵੀਹ ਰੁਪਏ।
ਤੇ ਇੱਧਰ ਬਾਈ ਜੀ ਛਾਲਾਂ ਮਾਰ ਰਹੇ ਆ।
ਹਾਂਜੀ, ਮਾਰ ਰਹੇ ਆ। ਸਤਿ ਸ਼੍ਰੀ ਅਕਾਲ ਜੀ।
ਮਾਰਿਆ ਤੇ ਤੇ ਸਤਿ ਸ਼੍ਰੀ ਅਕਾਲ ਜਵਾਨ, ਕਰ ਰਹੇ ਅੱਜ ਆਨੰਦ?
ਜਿਵੇਂ ਸਾਡੇ ਵਰਗੇ ਤਾਂ ਪੈਸੇ ਨਹੀਂ ਹੈਗੇ, ਅਸੀਂ ਵੀ ਵੇਖਣ ਗਏ ਹੁਣ।
ਮਾਰੋ ਛਾਲਾਂ ਮਾਰੋ, ਕੋਈ ਗੱਲ ਨਹੀਂ।
ਹਾਂਜੀ ਵੀਰ ਜੀ।
ਇੱਧਰ ਪਾਓ, ਇੱਧਰ ਭਾਈ ਜੀ ਆਹ ਲੈ ਲਓ ਜੀ, ਆ ਗਿਆ ਓਕੇ ਰਿਪੋਰਟ ਤੁਹਾਡੀ।
ਇੱਧਰ ਆਓ। ਹਾਂਜੀ ਹਾਂਜੀ।
ਇੱਧਰ ਬਾਈ ਜੀ ਘੜੀਆਂ ਵੇਖੋ ਕਰਾਂ, ਵੇਖ ਕੇ ਰੂਹ ਖੁਸ਼ ਹੋ ਜਾਂਦੀ ਹੈ ਜੀ ਨਵੇਂ ਨਵੇਂ ਡਿਜ਼ਾਈਨਾਂ ਦੀਆਂ, ਕਿਉਂਕਿ ਦੁਬਾਰਾ ਇੱਕ ਵਾਰ ਤਾਂ ਘੜੀਆਂ ਦਾ ਦੌਰ ਖਤਮ ਹੋ ਗਿਆ ਸੀ, ਕਿਉਂਕਿ ਪੁਰਾਣੇ ਬਜ਼ੁਰਗ ਮੰਨਦੇ ਸੀ, ਨਵੀਂ ਪੀੜ੍ਹੀ ਨੂੰ ਨਹੀਂ ਸੀ ਪਤਾ ਵੀ ਕੀ ਕੀ ਚੀਜ਼ ਹੁੰਦੀ ਆ। ਭਾਊ ਜੀ ਹੁਣ ਫੇਰ ਚੰਗੇ ਚੰਗੇ ਡਿਜ਼ਾਈਨ ਚੱਲ ਪਿਆ ਤੇ ਦੁਬਾਰਾ ਤੋਂ ਫੇਰ ਟ੍ਰੈਂਡ ਚੱਲ ਪਿਆ ਘੜੀਆਂ ਬੰਨਣ ਦਾ। ਹਾਂ, ਬਣਾ ਲਾ ਪੁੱਤ, ਬਣਾ ਲਾ ਮੁੜ ਕੇ।
ਮਾੜੇ ਮਾੜੇ ਜਦਾਨ ਚੱਲਣ ਦੇ ਬਹੁਤ।
ਠੀਕ ਆ ਪੁੱਤ, ਠੀਕ ਆ। ਬਾਕੀ ਵੀਰ ਸਮਾਨ।
ਹਾਂਜੀ, ਆ ਜਨਾਨੀਆਂ ਦਾ ਸਮਾਨ ਹੈ, ਜਨਾਨੀਆਂ ਸਮਾਨ ਇਹ ਤੇ ਆ ਕੱਛੇ ਪਲਾਨ ਆ।
ਹਾਂਜੀ ਹਾਂਜੀ, ਇਹ ਪੁੱਤ ਪਤਾ ਲੱਗ ਜਾਣਾ। ਤੇ ਬਾਈ ਜੀ ਲੋਰ ਇੱਧਰ ਹਰ ਇੱਕ ਸਮਾਨ ਬਾਈ ਜੀ ਮਿਲ ਰਿਹਾ।
ਸਾਰੀਆਂ ਹੀ ਉਧਰ ਵਿਖਾ ਕੇ ਲੈ ਕੇ ਆਇਓ।
ਪੁੱਤ ਖਲੋ ਜਾ, ਖਲੋ। ਦੇਖ ਸਕਦੇ ਆ ਜੀ, ਬਹੁਤ ਸੋਹਣੀ ਲਾਵਟ ਕੀਤੀ ਹੈ ਤੇ ਗੰਨ ਦੇਖ ਸਕਦੇ ਆ ਵੀ ਕਿਹੜੀ ਸੋਹਣੀ ਬਾਈ ਜੀ ਨੇ ਲਾਈ ਹੋਈ, ਤੇ ਹਰ ਇੱਕ ਸਮਾਨ ਮਿਲਦਾ ਹੈ ਜੀ। ਤੇ ਬਰਤਨ ਭਾਂਡੇ ਭਾਊ ਦੇ ਚੰਗੇ ਚੰਗੇ ਸਮਾਨ ਬਾਈ ਜੀ, ਭਰਿਆ ਹੋਇਆ ਮੇਲਾ। ਦੇਖੋ ਬਾਈ ਜੀ ਗੱਡੀਆਂ, ਸਮਾਨ ਹਰ ਇੱਕ ਹੀ ਇੱਥੇ ਚੜ੍ਹਦੀ ਕਲਾ, ਬਹੁਤ ਸੋਹਣਾ ਮੇਲਾ ਭਰਿਆ ਹੋਇਆ ਜੀ। ਤੇ ਬੇਲਪੂਰੀ ਵੀ ਚੱਲ ਰਹੀ ਹੈ ਜੀ, ਦੂਰੋਂ ਦੂਰੋਂ ਇੱਥੇ ਆਇਆ ਦੁਕਾਨਾਂ ਵਾਲੇ ਜੀ। ਇੱਧਰ ਭਿੱਲੀ ਸਾਡਾ ਵੀਰ ਗਰਮਾ ਗਰਮ ਬਣਾ ਰਿਹਾ ਜੀ ਬਰਗਰ, ਵੇਖ ਸਕਦੇ ਆ ਜੀ। ਵਾਹ ਜੱਟਾ, ਕਿੰਨੇ ਰੁਪਈਏ? ਵਾਹ ਜੀ ਵਾਹ ਜੀ, ਬਹੁਤ ਮੱਠੇ ਸੇਕ ਤੇ ਟਿੱਕੀ ਬਣਾ ਰਿਹਾ ਤੇ ਮੱਠੇ ਸੇਕ ਤੇ ਵੇਖੋ ਕਿੱਡਾ ਆਨੰਦ ਕਰਾਂ ਚੱਲ ਰਿਹਾ ਭਾਊ ਦਾ। ਆਉਣਾ ਆਹ ਵਾਹ, ਸ਼ੇਅਰ ਕਰੀ ਚਲੋ। ਬਾਕੀ ਇੱਧਰ ਹੀ ਵੀਰਾਂ ਦੀਆਂ ਦੁਕਾਨਾਂ ਤੇ ਚੱਲ ਰਿਹਾ ਕੰਮ। ਇੱਧਰ ਬਾਈ ਜੀ ਸ਼ੇਰੀਆਂ ਤੇ ਇੱਧਰ ਹੋਰ ਵੀ ਬਾਜ਼ਾਰ ਚੱਲ ਰਿਹਾ ਜੀ ਲੰਮਾ ਵੀ ਵੀ ਸੇਲ ਲੱਗੀ ਆ ਬਾਈ ਜੀ। ਕੀ ਹਾਲ ਆ? ਇੱਧਰ ਬਾਈ ਜੀ ਆ ਗਿਆ ਆਪਣਾ ਬਾਈ ਚਾਪਾਂ ਵਾਲਾ, ਜਿਹੜਾ ਪੱਕਾ ਅੱਡਾ ਭਰਾ ਦਾ। ਠੀਕ ਆ ਜੀ, ਡੇਲੀ ਰੋਜ਼ ਲਾਉਂ ਪਿੰਡ ਸਭਰਾ ਦੇ ਵਿੱਚ ਰੇਹੜੀ। ਠੀਕ ਆ ਜੀ। ਛੱਲੇ ਬਾਈ ਜੀ, ਜਿਹੋ ਜਿਹਾ ਮਰਜ਼ੀ ਛੱਲਾ ਬਣਾਓ। ਦਹੀਂ ਭੱਲਾ ਚਾਟ ਰੇਟ ਤੀਹ ਰੁਪਈਏ।
ਠੀਕ ਆ ਜੀ, ਬਾਜ਼ਾਰ ਭਰਿਆ ਪਿਆ। ਇੱਧਰ ਫੈਸ਼ਨ ਫਾਰਮਰ ਭਰਾ ਦੇ ਕੋਲ ਚੰਗੇ ਚੰਗੇ ਸਮਾਨ ਸਾਰਾ ਸਿਸਟਮ ਬਾਈ ਜੀ ਆਉਂਦਾ ਹੈ ਜੀ। ਫੈਸ਼ਨ ਫਾਰਮਰ ਬਾਈ ਜੀ ਬਹੁਤ ਦੇਖ ਸਕਦੇ ਆ ਤੁਸੀਂ, ਚੰਗੀ ਕੁਆਲਿਟੀ ਦੇ ਜਿਹੜੇ ਕੱਪੜੇ ਰੱਖਦਾ ਜੀ, ਬ੍ਰਾਂਡਡ। ਸ਼ੇਅਰ ਕਰੀ ਚੱਲਿਆ ਜੀ ਵੀਡੀਓ। ਭਰਾ ਦੀ ਦੁਕਾਨ ਤੋਂ ਜਦੋਂ ਮਰਜ਼ੀ ਤੁਸੀਂ ਲਿਜਾ ਸਕਦੇ ਆ ਜੀ। ਆਹ ਬਾਈ ਪਲਾ ਬਹੁਤ ਵਧੀਆ ਸੋਹਣਾ ਸਮਾਨ ਦੇਖ ਸਕਦੇ ਆ ਤੁਸੀਂ, ਮੇਲੇ ਦੇ ਵਿੱਚ ਮਿਲ ਰਿਹਾ ਜੀ। ਸ਼ੀਸ਼ੇ ਬਾਈ ਜੀ ਬਹੁਤ ਸੋਹਣੇ ਚੰਗੇ ਚੰਗੇ ਲਾਏ ਹੋਏ ਆ ਭਰਾਵਾਂ ਨੇ, ਕਿਉਂਕਿ ਇਹੋ ਜਿਹਾ ਜਿਹੜਾ ਪੁਰਾਣਾ ਜਿਹੜਾ ਵਿਰਾਸਤੀ ਸਮਾਨ ਬਾਈ ਜੀ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਵੇਖੋ ਲੈ ਕੇ ਆਏ ਆ ਜੀ ਘਰਾਂ ਦੇ ਵਿੱਚ ਲਾਉਣ ਵਾਲਾ ਸਜਾਵਟਾਂ ਦਾ। ਤੇ ਬਾਈ ਜੀ ਜ਼ਰੂਰ ਕਰਾਂ ਆਣ ਕੇ ਕਰਾਂ, ਜਦੋਂ ਵੀ ਤੁਸੀਂ ਮੇਲੇ ਜਾਓਗੇ ਤੇ ਇਹਨਾਂ ਵੀਰਾਂ ਦੇ ਕੋਲੋਂ ਆਪਣੇ ਘਰ ਦੇ ਵਿੱਚ ਰੱਖਣ ਲਈ, ਜਿਵੇਂ ਆਖੋ ਤੋਪਾਂ ਜੀ, ਪੁਰਾਣੇ ਉਹ ਸੰਦੂਕ ਹੁੰਦੇ ਸੀ, ਹੋਰ ਵੀ ਸਮਾਨ ਚੰਗਾ ਵੇਲਣੇ, ਗੋਲਕਾਂ ਬਾਈ ਜੀ, ਸਾਈਕਲ ਡਿਜ਼ਾਈਨ ਵਾਲੇ ਜੀ, ਤੇ ਬਹੁਤ ਸੋਹਣਾ ਸਮਾਨ ਆ। ਪੀੜ੍ਹੀਆਂ ਦੇਖੋ, ਤੇ ਬਾਕੀ ਹੋਰ ਵੀ ਬਾਈ ਜੀ ਜਿਹੜੇ ਜਿਹੜਾ ਸਮਾਨ ਆ। Welcome ਬਾਈ ਜੀ ਲਿਖਿਆ ਹੋਇਆ ਜੀ। ਚਰਖਾ ਵੇਖੋ ਬਾਈ ਜੀ, ਚਰਖਾ ਕਿੱਡਾ ਸੋਹਣਾ। ਤੇ ਗੂਗਲ ਪੇ ਭਰਾ ਦਾ ਚੱਲਦਾ ਜੀ, ਜਿਹੜਾ ਮਰਜ਼ੀ ਆਓ ਤੇ ਸਮਾਨ ਸਕਦੇ ਆ ਬਾਈ ਜੀ, ਦੂਰ ਤੱਕ ਲੱਗਾ। ਬਾਕੀ ਆ ਜਾਓ, ਆਪਾਂ ਹੁਣ ਇੱਥੋਂ ਵਾਪਸ ਆ। ਤੇ ਫੈਸ਼ਨ ਫਾਰਮਰ ਉੱਤੇ ਜ਼ਰੂਰ ਦਰਸ਼ਨ ਦਿਆ ਜੇ, ਬਹੁਤ ਵਧੀਆ ਕੁਆਲਿਟੀ ਦੇ ਕੱਪੜੇ ਰੱਖਦਾ ਹੈ ਭਰਾ। ਤੇ ਠੀਕ ਆ ਜੀ, ਆ ਜਾਓ ਅੱਗੇ ਚੱਲਦੇ ਆ ਆਪਾਂ। ਬਾਕੀ ਤੁਸੀਂ ਦਰਬਾਰ ਸਾਹਿਬ ਦਰਸ਼ਨ ਕਰ ਸਕਦੇ ਆ ਜੀ, ਸੰਗਤਾਂ ਜਾ ਰਹੀਆਂ ਮੱਥਾ ਟੇਕਣ। ਦੇਖੋ ਜੀ ਸੇਵਾ ਕਰ ਰਹੇ ਆ ਮੁੰਡੇ, ਤੇ ਵੇਖੋ ਸਾਰੀ ਜਗ੍ਹਾ ਬਾਈ ਫੁੱਲ ਆ, ਤੇ ਕਰਾਂ ਪੂਰੀ ਸੇਵਾ ਨਿਭਾ ਰਹੇ ਆ ਜੀ। ਇੱਧਰ ਠੀਕ ਆ ਜੀ, ਬਾਕੀ ਆ ਜਾਓ ਨਾਲ। ਹੋਰ ਠੀਕ ਠਾਕ ਆ? ਚਲੇ ਜੀ। ਅੱਛਾ ਅੱਛਾ, ਸਤਿ ਸ਼੍ਰੀ ਅਕਾਲ ਜੀ। ਬਾਕੀ ਅੱਗੇ ਬਾਈ ਜੀ ਤੁਸੀਂ ਦਰਬਾਰ ਸਾਹਿਬ ਦੇਖ ਸਕਦੇ ਆ ਜੀ, ਬਾਬਾ ਜੀ ਦਾ ਗੁਰਦੁਆਰਾ ਸਾਹਿਬ, ਤੇ ਸੰਗਤ ਦੀ ਬਹੁਤ ਭੀੜ ਹੈ ਜੀ। ਤੇ ਦੇਖ ਕੇ ਸੰਗਤਾਂ ਅੱਗੇ ਜਾ ਰਹੀਆਂ, ਤੇ ਸੰਗਤ ਦਾ ਤੁਸੀਂ ਅੰਦਾਜ਼ਾ ਲਾ ਲਓ। ਵਧੀਆ ਜੀ ਵਧੀਆ ਬਾਬਾ ਜੀ, ਪੂਰਾ ਦਰਬਾਰ ਭਰਿਆ ਹੋਇਆ ਜੀ। ਮੱਥਾ ਟੇਕ ਕੇ ਤੇ ਬਾਬਾ ਜੀ ਜਾ ਰਿਹਾ ਸ਼੍ਰੀ ਸਾਹਿਬ ਤੇ ਭਾਣੇ ਸਰਬੱਤ ਦਾ ਭਲਾ। ਵਾਹ ਜੀ ਵਾਹ, ਆ ਹੁੰਦੀ ਆ ਗੱਲ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵੇਖੋ ਸੰਗਤਾਂ ਟੇਕ ਰਹੀਆਂ ਮੱਥਾ ਵਾਹਿਗੁਰੂ ਦੀ ਹਜ਼ੂਰੀ ਵਿੱਚ ਜੀ। ਇਹ ਤਸਵੀਰ ਧੰਨ ਧੰਨ ਬਾਬਾ ਵੀਰ ਸਿੰਘ ਜੀ ਦੀ ਹੈ ਜੀ। ਸੰਗਤਾਂ ਮੱਥਾ ਟੇਕ ਕੇ ਤੇ ਦੀਵਾਨ ਹਾਲ ਵਿੱਚ ਜਾ ਰਹੀਆਂ ਜੀ। ਕੀ ਦੇਖ ਸਕਦੇ ਹੋ ਤੁਸੀਂ ਧੰਨ ਧੰਨ ਬਾਬਾ ਵੀਰ ਸਿੰਘ ਜੀ ਦੀ ਫੋਟੋ ਜੀ।
ਬੜਾ ਮੇਰੇ ਕੋਲ ਹੈ, ਮੈਂ ਖਵਾ ਦੇਣੀ। ਚਲੋ ਗਰਮ ਬੜਾ ਹੈ।
ਅੱਛਾ ਜੀ, ਠੀਕ ਹੈ ਜੀ। ਸੰਗਤਾਂ ਦੀਆਂ ਬਾਈ ਜੀ ਸੇਵਾ ਕਰ ਰਹੀਆਂ, ਕੋਈ ਪਿਆਜ਼ ਕੱਟ ਰਿਹਾ, ਦੇਖ ਸਕਦੇ ਆ ਵੀਰ, ਮਾਈਆਂ ਫੁਲਕੇ ਪਕਾ ਰਹੀਆਂ ਜੀ। ਤੇ ਉੱਤੇ ਬਾਈ ਜੀ ਦੇਖ ਸਕਦੇ ਆ ਤੁਸੀਂ ਜਿਹੜੀਆਂ ਸੰਗਤਾਂ ਲੰਗਰਾਂ ਦੇ ਵਿੱਚ ਫੁਲਕੇ ਛਕ ਕੇ ਆ ਰਹੀਆਂ। ਤੇ ਇੱਧਰ ਬਾਈ ਜੀ ਵੱਡੀ ਗਿਣਤੀ 'ਚ ਸੰਗਤਾਂ ਜਿਹੜੀਆਂ ਜਾ ਰਹੀਆਂ ਜੀ। ਬਾਕੀ ਆ ਜਾਓ। ਦੇਖੋ ਸੇਵਾ ਦਾ ਕੀ ਹਾਲ ਜੀ? ਹੋਰ ਹੋਰ ਜੀ ਅਫਸਰੋ, ਚਲੋ ਹੋਰ ਦੇਖਦੇ ਜੀ ਸੰਗਤਾਂ ਬਹੁਤ ਵੱਡੀ ਗਿਣਤੀ 'ਚ ਇੱਥੇ ਫੁਲਕਾ ਚੱਲ ਰਿਹਾ ਜੀ। ਸੇਵਾਦਾਰ ਸੇਵਾ ਤੇ ਲੱਗੇ ਹੋਏ ਆ ਭਰਾ।
ਸੇਵਾਦਾਰ ਸੇਵਾ ਕਰ। ਇੱਧਰ ਚਾਹ ਪਕੌੜੇ ਦਾ ਲੰਗਰ ਚੱਲ ਰਿਹਾ ਸਾਈਡ ਤੇ, ਸਾਰਾ ਹੀ ਚਾਹ ਪਕੌੜੇ ਦਾ ਲੰਗਰ ਹੈ ਜੀ। ਕਿਸੇ ਨੇ ਫੁਲਕੇ ਦਾ ਫੁਲਕਾ, ਇੱਧਰ ਸੇਵਾਦਾਰ ਸੇਵਾ ਨਿਭਾ ਰਹੇ ਆ। ਹੋਰ ਬਾਬਿਓ
ਠੀਕ ਆ ਬਾਬਿਓ।
ਥੋੜਾ ਚਾਹੀਏ। ਇਸੇ ਤਰ੍ਹਾਂ ਲੰਗਰਾਂ ਦੀਆਂ ਸੇਵਾਵਾਂ ਚੱਲ ਰਹੀਆਂ ਖੁੱਲੀਆਂ। ਦੇਖੋ ਜਿਹੜਾ ਸੰਗਤਾਂ ਜਲੇਬ ਚੱਲ ਰਿਹਾ। ਆਜੋ ਜੀ, ਆ ਬਾਗ ਸਿੰਘ ਸੇਵਾ ਕਰ ਰਿਹਾ ਜੀ। ਹੋਰ ਬਾਗ ਸਾਰੇ ਇੱਥੇ ਅੱਜ ਵੀਰ ਸੇਵਾ ਚੱਲ ਰਹੀ ਹੈ ਜੀ। ਵੀਰ ਸਾਡਾ ਕਾਰ ਪਿੱਛੋਂ ਛਕ ਰਿਹਾ ਫੁਲਕਾ। ਇਧਰ ਬਾਈ ਜੀ ਕਰਾਂ ਜਲੇਬਾਂ ਦੇ ਖੁੱਲੇ ਅਟੁੱਟ ਲੰਗਰ ਵਰਤਾਏ ਜਾ ਰਹੇ ਆ। ਹੋਰ ਵੱਡੇ ਵੱਡੇ ਦੇਗਵਾਨ ਵੇਖੋ ਜਿਹੜੇ ਸਬਜ਼ੀਆਂ ਦੇ, ਦਾਲ, ਪਨੀਰ, ਸਬਜ਼ੀ। ਹੋਰ ਜੀ, ਹੋਰ ਜੀ, ਆਹ ਵੇਖੋ ਟਰਾਲਾ ਜਲੇਬਾਂ ਦਾ ਭਰਿਆ, ਜਿਹੜੇ ਵੀ ਸੇਵਾ। ਇਧਰ ਫੁਲਕਿਆਂ ਦੀ ਸੇਵਾ ਚੱਲ ਰਹੀ ਆ। ਤੇ ਵੇਖੋ ਬਾਈਆਂ ਨੇ ਹੋਰ ਜੀ ਸੇਵਾ ਕਰ ਰਹੇ ਆ ਵੀਰ ਸਾਡੇ, ਤੇ ਬਹੁਤ ਚੜ੍ਹਦੀ ਕਲਾ ਹੈ ਜੀ ਇੱਥੇ। ਵੇਖੋ ਜਲੇਬਾਂ ਦਾ ਟਰਾਲਾ ਭਰ ਕੇ ਬੈਠੇ ਭਾ, ਬੜੀ ਕਿਰਪਾ ਹੈ ਜੀ।
ਠੀਕ ਆ।
ਹੈਂ ਬਾਂਹ ਜੇ ਪੂਰੀ ਓਕੇ ਨਹੀਂ ਹੋਈ, ਵੈਸੇ ਹੋ ਜੂਗੀ।
ਬਾਂਹ ਠੀਕ ਬਾਂਹ। ਲਾਇਆ ਲਾਇਆ ਵੀ ਕਰ।
ਹਾਂ, ਲਾਈ ਦੀ ਕਸਰਤ ਕਰੀ ਦੀ ਆ, ਵਿਖਾਉਣੀ ਹੁਣ ਥੋੜਾ ਜਿਹਾ ਪਨੀਰੀ।
ਇੱਕੇ ਥਾਂ 'ਚ ਰੱਖ ਲਈਏ ਨਾ, ਪੈਸਾ ਜੁੜ ਜਾਂਦੇ, ਫਿਰ ਮੁੜ ਕੇ ਲਾਉਣੇ ਔਖੇ ਹੋ ਜਾਂਦੇ।
ਹਾਂ ਹਾਂ,
ਇਹਨੂੰ ਮਾੜਾ ਮੋਟਾ ਲਾਇਆ ਕਰ।
ਲਾਈ ਦੀ ਬਹੁਤ, ਹਾਂ ਲਾਈ ਦੀ ਆ। ਠੀਕ ਆ ਬਾਈ ਜੀ, ਵੀਡੀਓ ਸ਼ੇਅਰ ਕਰੀ ਜਾਇਆ ਜੇ। ਤੇ ਬਾਕੀ ਵੇਖੋ ਫੁਲਕੇ ਆਏ ਜਾ ਰਹੇ ਆ, ਸੇਵਾ ਸਾਰੇ ਵਿੱਚ ਕੀਤੀ ਜਾ ਰਹੀ ਆ। ਦਾਲ ਦੀ ਸੇਵਾ, ਇਧਰ ਬਰਤਨਾਂ ਦੀ ਸੇਵਾ ਬੀਬੀਆਂ ਕਰ ਰਹੀਆਂ, ਤੁਸੀਂ ਦੇਖ ਸਕਦੇ ਹੋ। ਤੇ ਭਲਾ ਭਾਂਡਿਆਂ ਦੀਆਂ ਸੇਵਾ ਕਰ ਰਹੀਆਂ ਜੀ। ਕਰਮਾਂ ਭਾਗਾਂ ਵਾਲੇ ਹੁੰਦੇ ਆ ਬਾਈ ਜੀ, ਜਿਨ੍ਹਾਂ ਦੇ ਕਰਮਾਂ 'ਚ ਸੇਵਾ ਹੁੰਦੀ ਹੈ ਜੀ। ਹੋਰ ਬਾਬਾ ਜੀ ਕੀ ਹਾਲ ਜੇ?
ਚੜ੍ਹਦੀ ਕਲਾ ਦੇ।
ਹਾਂ ਹਾਂ, ਮੈਂ ਪੜਾ ਦਈਏ।